ਹੁਣ ਬਾਣੀ ਕੋਈ ਜੰਤਰ ਮੰਤਰ ਥੋੜ੍ਹੀ ਸੀ ਵੀ ਆਹ ਸ਼ਬਦ ਪੜ੍ਹ ਲਿਆ ਤੇ ਆਹ ਭਲਾ ਹੋ ਜੂ, ਆਹ ਪੜ੍ਹ ਲਿਆ ਆਹ ਬਿਮਾਰੀ ਠੀਕ ਹੋ ਜੂ, ਆਹ ਸ਼ਬਦ ਪੜ੍ਹ ਲਿਆ ਇੱਦਾਂ ਹੋ ਜੂ, ਉਹ ਸ਼ਬਦ ਪੜ੍ਹ ਲਿਆ ਇੱਦਾਂ ਹੋ ਜੂ। ਫਿਰ ਬਾਕੀ ਬਾਣੀ ਦਾ ਕੀ ਕਰਾਂਗੇ? ਇੱਕ ਆਮ ਕਰਕੇ ਸਾਡੇ ਮੁਖ ਦੇ ਉੱਤੇ ਲਫ਼ਜ਼ ਚੜ੍ਹ ਗਿਆ ਵੀ ਨੌਵੇਂ ਪਾਤਸ਼ਾਹ ਜੀ ਦੇ ਵਿਰਾਗਮਈ ਸ਼ਲੋਕ, ਤੇ ਬਾਣੀ ਤੇ ਸਾਰੀ ਵਿਛੋੜੇ ਦੀ ਗੱਲ ਕਰਦੀ ਹੈ। ਵਿਛੜੇ ਹੋਏ ਨੂੰ ਮਿਲੇ ਨਾ, ਵਿਛੜਿਆਂ ਮੇਲੇ ਪ੍ਰਭੂ ਹਰ ਦਰਗਾਹ ਕਾ ਵਸੀਠ। ਉਹ ਤੇ ਵਿਛੜਿਆਂ ਨੂੰ ਮੇਲਣ ਵਾਲੀ ਹੈ, ਉਹ ਤੇ ਵਿਛੜੇ ਹੋਏ ਹਾਂ ਅਸੀਂ, ਇਹਦੇ ਵਿੱਚ ਤੇ ਕੋਈ ਸ਼ੱਕ ਹੀ ਨਹੀਂ ਹੈ ਵੀ ਵਿਛੜੇ ਹੋਏ ਨਹੀਂ ਹੈ, ਇਸ ਵਿਛੜੇ ਹੋਏ ਹਾਂ, ਕਿਰਤ ਕਰਮ ਕੇ ਵਿਛੜੇ ਵਿਛੜੇ ਹੋਏ ਹਾਂ। ਇਹ ਮਨੁੱਖਾ ਜਨਮ ਤੇ ਮਿਲਣ ਦੇ ਲਈ ਮਿਲਿਆ ਹੈ ਨਾ, ਵੀ ਮਿਲਣਾ ਹੈ। ਗੋਬਿੰਦ ਮਿਲਣ ਕੀ ਇਹ ਤੇਰੀ ਵਾਰੀ ਆ, ਵਾਰੀ ਹੈ ਤੇਰੀ ਮਿਲਣ ਦੀ, ਮਿਲਣਾ ਹੈ। ਜੇ ਇਸ ਜਨਮ ਦੇ ਵਿੱਚ ਵੀ ਵਿਛੜੇ ਰਹਿਣਾ, ਫਿਰ ਕਿਸੇ ਜਨਮ ਦੇ ਵਿੱਚ ਮੇਲਾ ਨਹੀਂ ਹੋਣਾ, ਮਿਲਾਪ ਨਹੀਂ ਹੋਣਾ, ਪਰਮੇਸ਼ਰ ਦੇ ਨਾਲ ਮਿਲਿਆ ਨਹੀਂ ਜਾਣਾ। ਤੇ ਮਿਲਣ ਦਾ ਸੌਖਾ ਤਰੀਕਾ ਇਹੀ ਹੈ ਕਿ ਬਸ ਵੀ ਉਸ ਸੱਚੇ ਸਤਿਗੁਰੂ ਦੀ ਬਾਣੀ ਨੂੰ ਜਪੀਏ, ਪੜ੍ਹੀਏ, ਸੁਣੀਏ ਤੇ ਮਨ ਕਰਕੇ ਮੰਨ ਲਈਏ, ਜੀਵਨ ਗੁਰਬਾਣੀ ਵਰਗਾ ਬਣਾ ਲਈਏ। ਸਾਡੇ ਵਰਗਾ ਹੀ ਸੀ ਭਾਈ ਲਹਿਣਾ ਜਾਂ ਬਾਬਾ ਲਹਿਣਾ ਕਹਿ ਲਈਏ, ਸਾਡੇ ਵਰਗਾ ਹੀ ਸੀ। ਸਾਡੇ ਤੋਂ ਵੀ ਕਿਤੇ ਵੱਧ ਜਾ ਕੇ ਉਹ ਕਰਮਕਾਂਡੀ ਹੋਣਾ ਆ। ਰਾਤਾਂ ਨੂੰ ਢੋਲਕੀ ਦੀ ਤਾਲ ਉੱਤੇ, ਚਿਮਟਿਆਂ ਦੀ ਛਣ ਛਣ ਉੱਤੇ, ਪੈਰਾਂ ਵਿੱਚ ਘੁੰਗਰੂ ਬੰਨ੍ਹ ਕੇ ਸਾਰੀ ਸਾਰੀ ਰਾਤ ਨੱਚਣ ਵਾਲਾ, ਕਦੇ ਮਨ ਦੇ ਵਿੱਚ ਉਹਨੇ ਸੋਚਿਆ ਵੀ ਨਹੀਂ ਸੀ ਵੀ ਕਿਤੇ ਮੈਂ ਟਿਕ ਵੀ ਜਾਵਾਂਗਾ, ਟਿਕਾ ਵੀ ਆ ਜਾਵੇਗਾ ਮਨ ਨੂੰ। ਦੇਵੀ ਦੀਆਂ ਭੇਟਾਵਾਂ ਗਾਉਣ ਵਾਲਾ, ਉਪਮਾ ਕਰਨ ਵਾਲਾ, ਸਾਰੀ ਸਾਰੀ ਰਾਤ ਨੱਚਦਿਆਂ ਦੀ ਲੰਘ ਜਾਂਦੀ ਸੀ, ਪੈਰਾਂ ਦੀਆਂ ਤਲੀਆਂ ਪਾਟਣ ਤੇ ਆ ਜਾਂਦੀਆਂ ਸੀ, ਪਰ ਮਨ ਨੂੰ ਸਕੂਨ ਨਹੀਂ ਸੀ ਮਿਲਿਆ ਕਦੇ। ਅੰਦਰੋਂ ਬਾਹਰੋਂ ਚਾਹੇ ਕੋਈ ਕੁਝ ਵੀ ਹੋਵੇ, ਪਰ ਅੰਦਰੋਂ ਹਰੇਕ ਦਾ ਮਨ ਦੱਸਦਾ ਆ ਵੀ ਕਿੰਨਾ ਕੁ ਉਹ ਆਪਣੇ ਅੰਦਰ ਟਿਕਿਆ ਹੋਇਆ ਤੇ ਕਿੰਨਾ ਕੁ ਉਖੜਿਆ ਹੋਇਆ ਹੈ। ਹੁਣ ਮਨ ਤੇ ਉਖੜਿਆ ਹੋਇਆ ਸੀ ਨਾ, ਨਦੀ ਦੇ ਕਿਨਾਰੇ ਬਹਿ ਗਿਆ। ਸੁਬਾਹ ਪਹਿਲਾ ਪਹਿਰ ਆਰੰਭ ਹੋਇਆ ਏ। ਉਹ ਕਹਿੰਦਾ ਛੱਡੋ, ਹਰ ਰੋਜ਼ ਹੀ ਘਰੇ ਜਾਂਦੇ ਹਾਂ, ਰਾਤਾਂ ਨੂੰ ਜਾਗ ਜਾਗ ਕੇ ਫਿਰ ਦੁਕਾਨ 'ਤੇ ਜਾਂਦੇ ਹਾਂ, ਵੀ ਅੱਜ ਪਹਿਲਾਂ ਸਿੱਧਾ ਹੀ ਦੁਕਾਨ 'ਤੇ ਜਾਵਾਂਗੇ, ਅੱਜ ਘਰੇ ਜਾਣਾ ਹੀ ਕੋਈ ਨਹੀਂ, ਇੱਥੇ ਹੀ ਬਹਿ ਜਾਂਦੇ ਹਾਂ ਹੋਰ ਘੜੀ ਖੰਡ, ਫਿਰ ਦੁਕਾਨ 'ਤੇ ਚੱਲਾਂਗੇ, ਦਿਨ ਚੜ੍ਹਦੇ ਸੁੱਖ 'ਤੇ ਵੀ ਜਿਹੜੀ ਇਹ ਦੁਕਾਨ ਆਪਣੀ ਖੋਲ੍ਹ ਲਵਾਂਗੇ।
ਕੀ ਮਿਲਿਆ ਉੱਥੇ? ਨਦੀ ਦੇ ਕਿਨਾਰੇ ਬੈਠੇ ਮਿਲਿਆ ਕੀ? ਕੰਨਾਂ ਵਿੱਚ ਇੱਕ ਆਵਾਜ਼ ਪੈਂਦੀ ਹੈ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੇਵ ਕੀਤੀ ਸੰਤੋਖੀ, ਜਿਨੀ ਸੱਚੋ ਸੱਚ ਧਿਆਇਆ। ਕਹਿੰਦੇ ਜਿਨ੍ਹਾਂ ਨੇ ਸੱਚੋ ਸੱਚ ਧਿਆਇਆ ਤੇ ਸੰਤੋਖੀ ਹੋ ਕੇ ਸੇਵਾ ਕੀਤੀ, ਇਹ ਪਰਮੇਸ਼ਰ ਉਹਨਾਂ ਨੂੰ ਮਿਲਦਾ ਆ। ਹੁਣ ਮਨ ਦੇ ਵਿੱਚ ਇੱਕ ਟੁੰਬ ਵੱਜ ਗਈ, ਹਲੂਣਾ ਵੱਜ ਗਿਆ ਵੀ ਭਲਿਆ ਕਰਦਾ ਤੇ ਤੂੰ ਵੀ ਐ, ਧਿਆਉਂਦਾ ਤੇ ਤੂੰ ਵੀ ਐ, ਜਪਦਾ ਤੇ ਤੂੰ ਵੀ ਐ, ਸੰਤੋਖ ਨਹੀਂ ਆਇਆ ਜ਼ਿੰਦਗੀ ਵਿੱਚ, ਜੀਵਨ ਵਿੱਚ ਸੰਤੋਖ ਨਹੀਂ ਹੈ। ਵੀ ਆਹ ਕੀ ਹੈ, ਕੌਣ ਹੈ, ਕਦੇ ਸੁਣਿਆ ਨਹੀਂ, ਐਸੇ ਲਫ਼ਜ਼ ਕਿਸ ਦੇ ਕੋਲ ਨੇ। ਥੋੜ੍ਹਾ ਜਿਹਾ ਕੁਝ ਪੱਥਰਾਂ ਨੂੰ ਲੰਘ ਕੇ ਅੱਗੇ ਗਿਆ, ਨਦੀ ਦੇ ਕਿਨਾਰੇ ਬੈਠਾ ਇੱਕ ਮਨੁੱਖ ਕੱਪੜੇ ਧੋਂਦਾ ਪਿਆ। ਹੁਣ ਨਾਨਕ ਨੂੰ ਪ੍ਰਤੱਖ ਨਹੀਂ ਵੇਖਿਆ ਹਜੇ, ਸਰੀਰ ਰੂਪ ਦੇ ਵਿੱਚ ਨਾਨਕ ਨੂੰ ਮਿਲਿਆ ਨਹੀਂ ਹੈ ਲਹਿਣਾ। ਹੁਣ ਆਪਾਂ ਗੱਲ ਕੀਤੀ ਸੀ ਨਾ ਵੀ ਗੁਰੂ ਦਾ ਸਿੱਖ ਗੁਰੂ ਦੇ ਵਰਗਾ ਹੀ ਹੁੰਦਾ, ਇੱਕ ਮਿੱਕ ਹੈ। ਜਿਵੇਂ ਕਹਿੰਦਾ ਹਰ ਕਾ ਭਗਤ ਹਰਿ ਹੀ ਜਿਹਾ, ਹਰੀ ਦਾ ਭਗਤ ਹਰੀ ਵਰਗਾ ਆ ਨਾ, ਗੁਰੂ ਤੇ ਹਰੀ ਵਿੱਚ ਵੀ ਕੋਈ ਭੇਦ ਨਹੀਂ ਹੈ, ਇੱਕੋ ਜਿਹੇ ਨੇ। ਤੇ ਜਿਹੜਾ ਭਗਤ ਬਣ ਜਾਂਦਾ, ਪਿਆਰਾ ਬਣ ਜਾਂਦਾ, ਸਿੱਖ ਬਣ ਜਾਂਦਾ, ਉਹ ਵੀ ਉਹਦੇ ਵਰਗਾ ਹੀ ਹੋ ਜਾਂਦਾ, ਇੱਕ ਮਿੱਕ ਹੋ ਜਾਂਦੇ ਨੇ। ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੇ ਪਛਾਨੀ, ਕੋਈ ਨਹੀਂ ਪਛਾਣ ਸਕਦਾ, ਇੱਕੋ ਜਿਹੇ ਹੋ ਜਾਂਦੇ ਨੇ। ਜਿਵੇਂ ਜੋਤੀ ਦੇ ਵਿੱਚ ਜੋਤ ਰਲ ਜਾਂਦੀ ਹੈ ਤੇ ਇੱਕੋ ਹੋ ਜਾਂਦੇ ਨੇ, ਉਹਦੇ ਵਿੱਚ ਫਰਕ ਕੋਈ ਨਹੀਂ ਰਹਿੰਦਾ। ਪਾਣੀ ਦੇ ਵਿੱਚ ਪਾਣੀ ਮਿਲ ਜਾਂਦਾ, ਫਰਕ ਕੋਈ ਨਹੀਂ ਰਹਿੰਦਾ, ਪਹਿਚਾਣ ਹੀ ਨਹੀਂ ਹੁੰਦੀ ਨਾ। ਹਵਾ ਦੇ ਵਿੱਚ ਹਵਾ ਮਿਲੀ ਦੀ ਕੀ ਪਹਿਚਾਣ ਹੈ, ਪਾਣੀ ਵਿੱਚ ਪਾਣੀ ਮਿਲ ਗਿਆ ਉਹਦੀ ਕੀ ਪਹਿਚਾਣ ਹੈ ਵੀ ਆ ਕਿਹੜਾ ਸਾਡਾ ਸੀ, ਕਿਹੜਾ ਕਿਸੇ ਹੋਰ ਦਾ ਸੀ। ਇੱਕੋ ਜਿਹੇ ਹੋ ਗਏ ਨਾ, ਪਾਣੀ ਤਾਂ ਪਾਣੀ ਹੈ ਬਸ। ਪਰਮੇਸ਼ਰ ਪਰਮਾਤਮਾ ਦਾ ਪਿਆਰਾ ਭਗਤ ਵੀ ਉਹਦੇ ਵਰਗੇ ਗੁਣਾਂ ਦਾ ਧਾਰਨੀ ਹੋ ਜਾਂਦਾ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਇੱਕਮਿਕਤਾ ਸਮਦ੍ਰਿਸ਼ਟੀ ਹੋ ਜਾਂਦੀ ਹੈ। ਸਮਦ੍ਰਿਸ਼ਟੀ ਦਾ ਅਰਥ ਸਭਨਾਂ ਨੂੰ ਇੱਕੋ ਜਿਹਾ ਦੇਖਣ ਵਾਲਾ, ਸਾਰੇ ਸੰਸਾਰ ਨੂੰ ਇੱਕੋ ਜਿਹਾ ਵੇਖਣ ਲੱਗ ਪੈਂਦਾ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਸਭਨਾਂ ਨੂੰ ਇੱਕੋ ਜਿਹਾ ਵੇਖਣ ਵਾਲਾ, ਜਿਹਨੂੰ ਬ੍ਰਹਮ ਦੀ ਪਹਿਚਾਣ ਹੋ ਜਾਂਦੀ ਹੈ, ਉਹ ਹੈ ਬ੍ਰਹਮ ਗਿਆਨੀ। ਬ੍ਰਹਮ ਦੀ ਜਿਹਨੂੰ ਪਹਿਚਾਣ ਹੀ ਨਹੀਂ ਹੋਈ, ਉਹ ਬ੍ਰਹਮ ਗਿਆਨੀ ਥੋੜ੍ਹੀ ਹੈ।
ਹੁਣ ਭਾਈ ਜੋਧ ਜੀ ਤੋਂ ਬਾਣੀ ਦੇ ਲਫ਼ਜ਼ ਸੁਣਦਾ, ਨਗਰ ਦੇ ਵਿੱਚ ਹੀ ਰਹਿੰਦਾ ਜੋਧ, ਕਦੇ ਨਹੀਂ ਮਿਲਿਆ ਅੱਜ ਤੱਕ ਪਹਿਲਾਂ, ਕਦੇ ਨਹੀਂ ਮਿਲਾਪ ਹੋਇਆ ਪਹਿਲਾਂ। ਭਾਈ ਸ਼ੀਹਾਂ ਵੀ ਨਗਰ ਦੇ ਵਿੱਚ ਰਹਿੰਦਾ, ਉਹ ਹਰ ਰੋਜ਼ ਕੋਲ ਆਉਂਦਾ, ਸਮਾਨ ਲੈ ਕੇ ਜਾਂਦਾ, ਪਰ ਕਦੇ ਵੀ ਉਸ ਨਜ਼ਰੀਏ ਨਾਲ ਉਹਨੂੰ ਵੇਖਿਆ ਹੀ ਨਹੀਂ। ਇੱਕ ਗ੍ਰਾਹਕ ਹੈ ਮੇਰਾ, ਮੇਰੇ ਕੋਲੋਂ ਸੌਦਾ ਲੈਂਦਾ ਹੈ, ਮੈਂ ਮਾਲਕ ਹਾਂ, ਮੇਰੇ ਕੋਲੇ ਸੌਦਾ ਹੈ, ਇਹਦੇ ਕੋਲੇ ਨਹੀਂ, ਇਹਦੇ ਕੋਲੇ ਪੈਸਾ ਹੈ, ਇਹ ਸੌਦਾ ਲਵੇਗਾ ਤੇ ਮੈਂ ਵੇਚਾਂਗਾ। ਇਹ ਵੇਚ ਖਰੀਦ ਦਾ ਚੱਲ ਰਿਹਾ ਸਿਸਟਮ ਸਾਰਾ, ਪਰ ਉਸ ਨਜ਼ਰੀਏ ਨਾਲ ਕਦੇ ਵੇਖਿਆ ਹੀ ਨਹੀਂ ਸੀ। ਹੁਣ ਜੋਧ ਜੀ ਤੋਂ ਬਾਣੀ ਸੁਣਨ ਦਾ ਚਾਅ ਉਹਦੇ ਅੰਦਰ ਚੜ੍ਹ ਗਿਆ। ਉੱਥੇ ਕੁਝ ਸਮਾਂ ਲੰਘਿਆ, ਦੂਜੇ ਦਿਨ ਵੀ ਬੈਠਾ, ਤੀਜੇ ਦਿਨ ਵੀ, ਇੱਕ ਦੋ ਦਿਨ ਉਹ ਗੈਰ ਹਾਜ਼ਰ ਰਿਹਾ। ਤੀਜੇ ਦਿਨ ਜਦੋਂ ਆਇਆ, ਕੋਲ ਜਾ ਕੇ ਕਹਿ ਦਿੱਤਾ ਵੀ ਭਾਈ ਤੂੰ ਕੀ ਪੜ੍ਹਦਾ ਹੁੰਨਾ? ਸਾਡੇ ਅੰਦਰ ਕਦੇ ਖਿੱਚ ਨਹੀਂ ਨਾ ਪਈ ਵੀ ਸਤਿਗੁਰੂ ਦੀ ਬਾਣੀ ਹੈ, ਵੀ ਬਾਣੀ ਪੜ੍ਹੀ ਜਾ ਰਹੀ ਹੈ। ਹੁਣ ਅੰਦਰ ਤੇ ਦਰਦ ਪੈਦਾ ਕਰਨਾ ਪਵੇਗਾ ਨਾ ਵਿਛੋੜੇ ਦਾ, ਵੀ ਵਿਛੜੇ ਹੋਏ ਹਾਂ ਅਸੀਂ। ਹਜੇ ਤੇ ਸਾਨੂੰ ਇਹੀ ਨਹੀਂ ਪਤਾ ਵੀ ਅਸੀਂ ਵਿਛੜੇ ਹੋਏ ਹਾਂ ਕਿ ਨਹੀਂ। ਹਾਲੇ ਤੇ ਅਸੀਂ ਇਸੇ ਉਲਝਾ ਦੇ ਵਿੱਚ ਹਾਂ, ਸਾਨੂੰ ਇਹ ਪਹਿਚਾਣ ਹੀ ਨਹੀਂ ਆ ਰਹੀ ਵੀ ਵਿਛੜੇ ਹੋਏ ਹਾਂ ਕਿ ਨਹੀਂ। ਜਦੋਂ ਵਿਛੜਿਆਂ ਹੋਇਆਂ ਦੀ ਇਹ ਅੰਦਰਲੀ ਕਹਾਣੀ ਪਤਾ ਲੱਗ ਜੂ ਨਾ, ਆਪਣ ਆਪ ਵਿਚਾਰ ਦੀ ਗੱਲ, ਜਦੋਂ ਆਪਣੇ ਆਪ ਨੂੰ ਵਿਚਾਰਾਂਗੇ ਵੀ ਹਾਂ ਅਸੀਂ ਵਿਛੜੇ ਹੋਏ ਹਾਂ ਸੱਚੇ ਤੋਂ, ਤੇ ਉਹਦੇ ਵਿੱਚ ਮਿਲਣ ਦੇ ਲਈ ਹੀ ਇਹ ਜੀਵਨ ਮਿਲਿਆ ਹੈ। ਇਹ ਮਨੁੱਖਾ ਜਨਮ ਦੀ ਪਹਿਚਾਣ ਹੈ ਵੀ ਅਸੀਂ ਮਿਲਣਾ, ਉਹਦੇ ਵਿੱਚ ਇੱਕ ਮਿੱਕ ਹੋਣਾ। ਬਾਣੀ ਦੀ ਖਿੱਚ ਤੇ ਫੇਰ ਹੀ ਅੰਦਰ ਨੂੰ ਟੁੰਬੇਗੀ ਨਾ, ਕੰਨ ਫੇਰ ਹੀ ਸੁਣਨਗੇ ਇੱਕ ਰਸ ਹੋ ਕੇ। ਜਿਵੇਂ ਦੁਨਿਆਵੀ ਹੋਰ ਗੱਲਾਂ ਦੇ ਵਿੱਚ ਰਸ ਹੈ ਨਾ ਮਨੁੱਖ ਨੂੰ, ਬੜੇ ਕੰਨ ਕੋਲ ਕੋਲ ਕਰ ਕਰ ਸੁਣਦਾ ਆ। ਜੇ ਦੂਰ ਹੋਵੇ ਨਾ, ਥੋੜ੍ਹੀ ਆਵਾਜ਼ ਘੱਟ ਆਵੇ, ਉੱਠ ਕੇ ਨਾ ਬਹਾਨੇ ਜਿਹੇ ਨਾਲ ਕੋਲ ਹੋ ਜਾਂਦਾ। ਫਿਰ ਦੂਜੇ ਨੂੰ ਬੁਲਾਉਂਦਾ ਬੁਲਾਉਂਦਾ, ਹੋਰ ਬਾਈ ਠੀਕ ਆ, ਹੋਰ ਬਾਈ, ਕੋਲੇ ਹੋ ਜਾਂਦਾ ਉਹਦੇ, ਫਿਰ ਉਹ ਗੱਲਾਂ ਦੂਜੀਆਂ ਧਿਆਨ ਨਾਲ ਸੁਣਦਾ। ਜਿੰਨਾ ਚਸਕਾ ਉੱਧਰ ਹੈ ਨਾ, ਇੱਧਰ ਹੋ ਜਾਵੇ ਤੇ ਜੀਵਨ ਬਦਲ ਜਾਵੇਗਾ। ਕੰਨਾਂ ਦੇ ਵਿੱਚ ਏਅਰਪੋਡ ਜਾਂ ਹੈੱਡਫੋਨ ਲਾ ਲਾ ਕੇ ਨਾ ਫਿਰ ਸਾਰਾ ਕੁਛ ਗੰਦ ਮੰਦ ਸੁਣਦਾ, ਕਿਉਂਕਿ ਚਸਕਾ ਉੱਧਰ ਹੈ, ਰਸ ਉੱਧਰੋਂ ਲੱਭ ਰਿਹਾ, ਪਰ ਨਹੀਂ ਹੈ। ਸਤਿਗੁਰੂ ਕਹਿੰਦੇ ਹੋਸੇ ਰਸ ਲਪਟਾਇਓ ਰੇ, ਹੋਸੇ ਰਸ ਦੇ ਵਿੱਚ ਲਿਬੜਿਆ ਹੋਇਆ ਬੰਦਾ। ਸੱਚੇ ਰਸ ਦਾ, ਆਤਮ ਰਸ ਦਾ ਪਤਾ ਹੀ ਨਹੀਂ ਹੈ, ਅੰਮ੍ਰਿਤ ਰਸ ਦੀ ਪਹਿਚਾਣ ਹੀ ਨਹੀਂ ਹੈ।
ਤੇ ਪਹਿਚਾਣ ਤੇ ਕਰਨੀ ਪੈਣੀ ਹੈ। ਜਿੰਨਾ ਚਿਰ ਪਹਿਚਾਣ ਨਹੀਂ ਹੈ, ਓਨਾ ਚਿਰ ਉਹਦਾ ਸਵਾਦ ਨਹੀਂ ਆ ਸਕਦਾ। ਇੱਦਾਂ ਹੀ ਹੁੰਦਾ ਨਾ, ਜਿਹੜੀ ਚੀਜ਼ ਵਸਤੂ ਪਦਾਰਥ ਕਿਸੇ ਨੇ ਕਦੇ ਖਾਧਾ ਹੀ ਨਾ ਹੋਵੇ, ਉਹ ਇਹ ਥੋੜ੍ਹੀ ਆ ਵੀ ਬਾਟੀਆਂ ਭਰ ਭਰ ਖਾ ਜਾਵੇਗਾ। ਨਹੀਂ, ਉਹ ਕਹੇਗਾ ਪਹਿਲਾਂ ਥੋੜ੍ਹਾ ਜਿਹਾ ਮੈਂ ਚੱਖ ਕੇ ਵੇਖਾਂਗਾ ਵੀ ਕੀ ਹੈ, ਕਿਹੋ ਜਿਹਾ। ਜੇ ਮੇਰੀ ਜੀਭ ਨੂੰ ਸਵਾਦ ਲੱਗਿਆ, ਮੈਨੂੰ ਚੰਗਾ ਲੱਗਿਆ, ਮੇਰੇ ਮਨ ਨੂੰ ਭਾ ਗਿਆ, ਫਿਰ ਮੈਂ ਹੋਰ ਲੈ ਲਵਾਂਗਾ, ਨਹੀਂ ਐਵੇਂ ਕਾਹਨੂੰ ਖਰਾਬ ਕਰਨਾ। ਫਿਰ ਉਹ ਥੋੜ੍ਹਾ ਜਿਹਾ ਚੱਖ ਕੇ ਵੇਖਦਾ ਪਹਿਲਾਂ, ਜੇ ਪਸੰਦ ਹੈ ਤਾਂ ਠੀਕ ਹੈ, ਜੇ ਨਹੀਂ ਪਸੰਦ ਤਾਂ ਪਾਸੇ ਕਰ ਦੂ ਵੀ ਨਹੀਂ ਭਾਈ ਇਹ ਮੈਨੂੰ ਨਹੀਂ ਪਸੰਦ ਹੈ। ਹੁਣ ਚੱਖੇ ਤੋਂ ਬਿਨਾਂ ਤੇ ਪਤਾ ਨਹੀਂ ਲੱਗਣਾ। ਚੱਖਣਾ ਕੀ ਹੈ? ਜੇ ਕੋ ਖਾਵੈ ਜੇ ਕੋ ਭੁੰਚੈ। ਖਾ ਕੇ ਭੁੰਚਣਾ ਤੇ ਪਵੇਗਾ ਨਾ, ਹਜਮ ਤੇ ਕਰਨਾ ਪਵੇਗਾ ਨਾ, ਫੇਰ ਹੀ ਉਹ ਤਾਕਤ ਦੇਵੇਗਾ ਨਾ ਖਾਧਾ ਹੋਇਆ ਭੋਜਨ। ਹੁਣ ਖਾਈ ਜਾਵੇ ਕੋਈ ਮੂੰਹ ਭਰ ਭਰ ਕੇ ਬੁਰਕੀ। ਤੇ ਪਾਤਸ਼ਾਹ ਜੀ ਕਹਿੰਦੇ ਭਾਈ ਜੇਕਰ ਤੂੰ ਪਰਮੇਸ਼ਰ ਦੇ ਵਿੱਚ ਨਹੀਂ ਟਿਕਿਆ, ਮਨ ਤੇਰਾ ਨਹੀਂ ਟਿਕਿਆ, ਜਿਹੜਾ ਤੇਰਾ ਕੋਈ ਇੱਕ ਅੱਧਾ ਗੁਣ ਹੈ ਉਹ ਵੀ ਗਲ ਸੜ ਜਾਣਾ, ਸਵਾਹ ਹੋ ਜਾਣਾ, ਮਿੱਟੀ ਹੋ ਜਾਣਾ, ਉਹਦਾ ਵੀ ਕੋਈ ਲਾਭ ਨਹੀਂ ਹੈ। ਸਤਿਗੁਰੂ ਕਹਿੰਦੇ ਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਕਹਿੰਦੇ ਤੇਰੇ ਜਿਹੜੇ ਗੁਣ ਨੇ ਨਾ, ਤੇਰੇ ਅੰਦਰ ਕੋਈ ਗੁਣ ਪਏ ਨੇ, ਚੰਗਿਆਈ ਪਈ ਹੈ, ਕਹਿੰਦੇ ਪਰਮੇਸ਼ਰ ਨੂੰ ਭੁੱਲਣ ਦੇ ਨਾਲ ਉਹ ਵੀ ਗਲ ਸੜ ਜਾਣੀ ਹੈ, ਖਤਮ ਹੋ ਜਾਣੀ ਹੈ। ਚੰਗੀ ਚੀਜ਼ ਭਈ ਗਲ ਜਾਂਦੀ ਹੈ ਨਾ ਜੇ ਉਹਨੂੰ ਵਰਤੋਂ ਵਿੱਚ ਨਾ ਲਿਆਂਦਾ ਜਾਵੇ। ਹੁੰਦਾ ਤੇ ਫਲ ਹੀ ਹੈ, ਫਰੂਟ ਹੀ ਹੈ, ਪਰ ਕੀ ਹੈ, ਉਹਨੂੰ ਵੇਖ ਵੇਖ ਲੰਘੀ ਜਾਂਦੇ ਆ, ਖਾਂਦਾ ਕੋਈ ਨਹੀਂ, ਉਹ ਵਿਚਾਰਾ ਟੋਕਰੀ ਦੇ ਵਿੱਚ ਪਿਆ ਪਿਆ ਹੀ ਗਲ ਸੜ ਜਾਂਦਾ। ਫਿਰ ਕੀ ਕਰਦੇ ਆ, ਉਹਨੂੰ ਚੁੱਕ ਕੇ ਰੂੜੀ 'ਤੇ ਸੁੱਟ ਦਿੰਦੇ ਆ ਬਾਹਰ ਕੂੜੇ 'ਚ, ਵਗਾ ਕੇ ਮਾਰਦੇ ਆ ਵੀ ਨਾ। ਹੁਣ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜਾ ਤੇਰੇ ਅੰਦਰ ਕੋਈ ਇੱਕ ਅੱਧਾ ਚੰਗਾ ਗੁਣ ਪਿਆ ਨਾ, ਉਹ ਚੰਗਾ ਗੁਣ ਪਿਆ ਹੀ ਗਲ ਜਾਂਦਾ, ਉਹਦਾ ਲਾਭ ਨਹੀਂ ਕੋਈ ਹੁੰਦਾ। ਇਸੇ ਕਰਕੇ ਗੁਣ ਪੈਦਾ ਕਰਨੇ ਪੈਣਗੇ ਅੰਦਰ, ਚੰਗਿਆਈ ਲੈ ਕੇ ਆਉਣੀ ਪਵੇਗੀ। ਸੇਵਾ ਤੇ ਸਿਮਰਨ ਦੇ ਵਿੱਚੋਂ ਹੀ ਚੰਗਿਆਈਆਂ ਪੈਦਾ ਹੁੰਦੀਆਂ ਨੇ। ਹੁਣ ਨਿਮਾਣਾ ਹੋ ਕੇ ਜੱਗ ਦੇ ਵਿੱਚ ਕਹਿੰਦੇ ਰਹਿ, ਨਾਨਕ ਨਦਰੀ ਪਾਰ, ਕਹਿੰਦੇ ਪਰਮੇਸ਼ਰ ਦੀ ਸੱਚੀ ਨਜ਼ਰ ਮਿਹਰ ਦੇ ਨਾਲ ਤੂੰ ਪਾਰ ਲੰਘ ਜਾਵੇਂਗਾ। ਤੇ ਮਿਹਰ ਧੀਰਜ ਵਾਲਿਆਂ ਤੇ ਹੁੰਦੀ ਹੈ, ਦੂਜੇ ਤੇ ਮਿਹਰ ਕੋਈ ਨਹੀਂ ਹੁੰਦੀ। ਹੁਣ ਲਹਿਣੇ ਨੇ ਸੋਚਿਆ ਥੋੜ੍ਹੀ ਸੀ ਕਦੇ ਵੀ ਕਿੰਨੀ ਕੁ ਪ੍ਰਾਪਤੀ ਹੋਵੇਗੀ। ਇੱਕ ਪਾਸੇ ਸਾਰੀ ਜ਼ਿੰਦਗੀ ਲੰਘੀ ਹੈ, ਬਾਪ ਦੀ ਜ਼ਿੰਦਗੀ ਵੀ ਉਸੇ ਢੋਲਕੀਆਂ ਤਾਲਾਂ ਛੈਣਿਆਂ ਤੇ ਘੁੰਗਰੂਆਂ ਤੇ ਨੱਚਦਿਆਂ ਦੀ ਲੰਘੀ ਹੈ, ਤੇ ਆਪਣੀ ਵੀ ਅੱਧੀ ਤੋਂ ਵੱਧ ਲੰਘ ਚੁੱਕੀ ਹੈ।
ਪਰ ਜਦੋਂ ਪਹਿਚਾਣ ਹੋਈ ਨਾ ਤੇ ਦਿਲ ਨੂੰ ਸਕੂਨ ਆਉਣ ਲੱਗ ਪਿਆ ਵੀ ਹਾਂ, ਕੁਛ ਨਿਵੇਕਲਾ ਹੈ, ਵੱਖਰਾ ਹੈ, ਕੋਈ ਐਸੇ ਕੰਮ ਨਹੀਂ ਕਰਨੇ ਪੈਂਦੇ ਨਾ, ਸਿਰਫ ਬਾਣੀ ਪੜ੍ਹਨੀ, ਉਸ ਉੱਤੇ ਅਮਲ ਕਰਨਾ। ਆਹ ਹੁੰਦਾ ਪਿਆਰ ਤੇ ਵੀ ਹਾਂ, ਜਦੋਂ ਬਾਣੀ ਚੱਲ ਪਈ ਉਦੋਂ ਕੰਮ ਪਿੱਛੇ ਸਾਰੇ ਬੰਦ, ਤੇ ਮਨ ਨੂੰ ਬਾਣੀ ਵਿੱਚ ਜੋੜ ਲੈਣਾ। ਹੱਥਾਂ ਪੈਰਾਂ ਨਾਲ ਤਾਂ ਕਰਨਾ ਹੀ ਹੈ, ਤੇ ਚਿੱਤ ਨੂੰ ਜੋੜਨ ਦੇ ਲਈ ਪਹਿਲਾਂ ਸਰੀਰ ਦੀ ਤਿਆਰੀ ਕਰਨੀ ਪਵੇਗੀ ਤੇ ਉਹ ਸਿੱਖਣਾ ਪਵੇਗਾ। ਉਹ ਸਿੱਖਿਆ ਜਿਹੜੀ ਹੈ ਉਹ ਬੈਠ ਕੇ ਮਿਲੇਗੀ ਸੰਗਤ ਦੇ ਵਿੱਚ। ਇਸ ਕਰਕੇ ਓਨਾ ਕੁ ਸਮਾਂ ਸੰਗਤ ਦੇ ਲਈ ਕੱਢਣਾ ਪੈਣਾ। ਕਬੀਰ ਆਧੀ ਘੜੀ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੇ ਗੋਸ਼ਟੇ ਜੋ ਕੀਨੇ ਸੋ ਲਾਭ। ਟਾਈਮ ਚੋਂ ਟਾਈਮ ਤੇ ਟਾਈਮ ਚੋਂ ਟਾਈਮ ਤੇ ਕੱਢਣਾ ਹੀ ਪੈਣਾ ਨਾ, ਸਮੇਂ ਚੋਂ ਸਮਾਂ ਤੇ ਕੱਢਣਾ ਪੈਣਾ, ਇੰਜ ਨਹੀਂ ਨਿਕਲਦਾ ਹੁੰਦਾ। ਕਿਤੇ ਵੀ ਕਿਸੇ ਵੀ ਥਾਂ ਦੇ ਉੱਤੇ ਮਨੁੱਖ ਦਾ ਆਪਣਾ ਮਨ ਨਹੀਂ ਹੁੰਦਾ ਜਾਣ ਦੇ ਲਈ, ਪਰ ਮਜਬੂਰੀ ਬਣ ਜਾਂਦੀ ਹੈ ਜਦੋਂ ਸੁਨੇਹਾ ਮਿਲ ਜਾਂਦਾ ਵੀ ਭਾਈ ਆ ਜਾਓ, ਆਹ ਕੰਮ ਹੋ ਗਿਆ, ਕੋਈ ਵਿਆਹ ਰੱਖ ਦਿੱਤਾ, ਕੋਈ ਬੰਦਾ ਪੁਰਾਣੀ ਚੜ੍ਹਾਈ ਕਰ ਗਿਆ। ਹੁਣ ਕਿਸੇ ਨੂੰ ਪਤਾ ਥੋੜ੍ਹੀ ਹੁੰਦਾ ਵੀ ਕੀ ਬਣਨੀ ਹੈ ਬਾਅਦ ਵਿੱਚ। ਆਪਣੀ ਮਸਤੀ 'ਚ ਹੁੰਦਾ ਨਾ, ਜੀ ਥੋੜ੍ਹੀ ਕਰਦਾ ਕੰਮ ਛੱਡ ਕੇ ਜਾਣ ਨੂੰ। ਨਾ ਨਾ ਜੀ, ਜ਼ਿੰਮੇਵਾਰੀਆਂ ਬਹੁਤ ਨੇ, ਪਰ ਜਾਣਾ ਪੈਂਦਾ ਆ। ਸਮਾਂ 'ਚੋਂ ਸਮਾਂ ਕੱਢਦੇ ਹੀ ਆ ਨਾ ਉੱਥੇ ਵੀ ਤੇ ਤੇ ਇਹੀ ਬਸ ਸਮਾਂ ਇੱਥੇ ਕੱਢਣਾ ਗੁਰੂ ਦੇ ਲਈ, ਹਰ ਰੋਜ਼ ਸਵੇਰੇ ਸ਼ਾਮ ਸਮਾਂ ਕੱਢੀਏ। ਤੇ ਹੁਣ ਲਹਿਣਾ ਵੀ ਦੁਕਾਨ ਨੂੰ ਜਿੰਦਾ ਲਾਉਂਦਾ, ਸ਼ਾਮਾਂ ਹੁੰਦੀਆਂ ਨੇ, ਸੂਰਜ ਦੀ ਟਿੱਕੀ ਢਲਦੀ ਹੈ, ਸੂਰਜ ਡੁੱਬਦਾ ਆ, ਤੇ ਲਹਿਣਾ ਜੋਧ ਦੇ ਘਰ ਕੋਲੇ ਜਾ ਖੜਦਾ ਆ। ਪਿਆਰ ਬਣ ਗਿਆ। ਹੁਣ ਜਿਹੜੇ ਕਦੇ ਮਿਲੇ ਨਹੀਂ ਸੀ, ਜਾਣਦੇ ਨਹੀਂ ਸੀ ਇੱਕ ਦੂਜੇ ਨੂੰ, ਗੁਰੂ ਨੇ ਉਹਨਾਂ ਦਾ ਮਿਲਾਪ ਕਰਾ ਦਿੱਤਾ, ਉਹਨਾਂ ਦੀ ਪਹਿਚਾਣ ਕਰਾ ਦਿੱਤੀ। ਜਿਹੜੇ ਕਦੇ ਇੱਕ ਦੂਜੇ ਨੂੰ ਜਾਣਦੇ ਨਹੀਂ ਸੀ, ਹੁਣ ਦੂਜਿਆਂ ਸਭ ਤੋਂ ਵੱਧ ਇੱਕ ਦੂਜੇ ਨੂੰ ਜਾਣ ਗਏ ਨੇ। ਇਹ ਇਹ ਗੁਰੂ ਦੀ ਕਿਰਪਾ ਹੁੰਦੀ ਹੈ। ਜਿਹੜੀ ਕਦੇ ਪਹਿਚਾਣ ਹੀ ਨਹੀਂ ਸੀ, ਉਹਦੀ ਪਹਿਚਾਣ ਬਣ ਗਈ ਹੈ। ਜਿਹੜੇ ਇੱਕ ਦੂਜੇ ਨੂੰ ਜਾਣਦੇ ਨਹੀਂ ਸੀ, ਉਹ ਜਾਣਨ ਲੱਗ ਪਏ ਨੇ। ਇਹੀ ਹੈ ਨਾ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਸਾਧੂ ਸਤਿਗੁਰੂ ਦੀ ਜਦੋਂ ਸੰਗਤ ਮਿਲ ਜਾਂਦੀ ਹੈ, ਉਦੋਂ ਤਾਤ ਪਰਾਈ, ਈਰਖਾ, ਸਾੜਾ, ਨਫ਼ਰਤ ਅੰਦਰੋਂ ਮਿਟ ਜਾਂਦਾ, ਨਿਕਲ ਜਾਂਦਾ ਹੈ।
ਤੇ ਉਹ ਬਣੇਗਾ ਤਾਂ ਜਦੋਂ ਸੰਗਤ ਕਰਾਂਗੇ। ਤੇ ਜਿਹੜੀ ਸੰਗਤ ਹੈ, ਸੰਗਤ ਤੇ ਸਤਿਗੁਰੂ ਦੀ ਹੈ, ਤੇ ਸਤਿਗੁਰੂ ਸ਼ਬਦ ਦੇ ਵਿੱਚ ਵਸਦਾ, ਬਚਨ ਦੇ ਵਿੱਚ ਵਸਦਾ, ਬਾਣੀ ਦੇ ਵਿੱਚ ਵਸਦਾ। ਤੇ ਹੁਣ ਜਿਸ ਮੁਖ ਦੇ ਵਿੱਚ ਬਾਣੀ ਹੈ ਨਾ, ਜਿਸ ਮੁਖ ਦੇ ਵਿੱਚ ਬਾਣੀ ਚੱਲਦੀ ਹੈ, ਉਹ ਗੁਰੂ ਨਾਲ ਨਾਲ ਹੈ, ਗੁਰੂ ਦੇ ਨਾਲ ਹੈ। ਇਸ ਗੱਲ ਨੂੰ ਸਮਝਣਾ ਪਵੇਗਾ। ਬਾਣੀ ਮੁਖ ਤੋਂ ਪੜ੍ਹਨੀ ਗੁਰੂ ਨਾਲ ਹੈ ਸਾਡੇ, ਉਹ ਤੇ ਹੈ ਹੀ ਨਾਲ ਵੈਸੇ ਵੀ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ, ਨਾਲ ਹੀ ਹੈ ਨਾ ਉਹ ਤਾਂ। ਉਹ ਤੇ ਸਤਿਗੁਰੂ ਕਹਿੰਦੇ ਨੇ ਦਮ ਦਮ ਸਦਾ ਸੰਭਾਲਦਾ ਦਮ ਨਾ ਬਿਰਥਾ ਜਾਏ। ਜਿਹੜਾ ਦਮ ਦੇ ਨਾਲ ਸੰਭਾਲ ਕਰ ਰਿਹਾ ਸਾਡੀ, ਸਾਡਾ ਦਮ ਵਿਅਰਥ ਨਹੀਂ ਜਾਣਾ ਚਾਹੀਦਾ, ਬੇਅਰਥ ਐਵੇਂ ਫਜ਼ੂਲ ਅਜਾਈਂ ਨਹੀਂ ਜਾਣਾ ਚਾਹੀਦਾ। ਗੁਰੂ ਗੁਰੂ ਕਰਦਿਆਂ ਦਾ ਦਿਨ ਲੰਘਣਾ ਚਾਹੀਦਾ, ਜਪਦਿਆਂ ਦਾ। ਹਉ ਜਪਿਆ ਪਰਮੇਸ਼ਰੋ, ਪਰਮੇਸ਼ਰ ਜਪਦਿਆਂ ਦਾ ਦਿਨ ਲੰਘਣਾ ਚਾਹੀਦਾ। ਤੇ ਜਦੋਂ ਜਪਾਂਗੇ ਉਦੋਂ ਪਾਵਾਂਗੇ। ਅੱਗੇ ਪੌੜੀ ਸਤਿਗੁਰੂ ਜੀ ਇਹੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਰਾਰਾ ਰੇਣ ਹੋਤ ਸਭ ਜਾਕੀ। ਕਹਿੰਦੇ ਸਾਰੀ ਲੁਕਾਈ ਜਿਸ ਗੁਰੂ ਦੀ ਚਰਨ ਧੂੜ ਬਣ ਜਾਂਦੀ ਹੈ, ਹੁੰਦੀ ਹੈ। ਜਿਹਦੇ ਜੀਵਨ ਦੇ ਵਿੱਚ ਸਕੂਨ ਆ ਜਾਂਦਾ ਹੈ, ਗੁਰੂ ਆ ਜਾਂਦਾ ਹੈ। ਤੇ ਕਹਿੰਦੇ ਰਣ ਫਿਰ ਜਿਹੜਾ ਏ ਰੇਣ ਬਣ ਜਾਂਦਾ ਹੈ, ਸ਼ਰਨ ਦੇ ਵਿੱਚ ਆ ਜਾਂਦੇ ਨੇ। ਸਾਰਿਆਂ ਨੂੰ ਜਿਹੜੀ ਹੈ ਉਹ ਮਨੁੱਖਾਂ ਦੀ ਧੂੜ, ਸਤ ਸੰਗਤ ਪਿਆਰਿਆਂ ਦੀ ਧੂੜ ਜਿਹੜੀ ਹੈ ਉਹ ਫਿਰ ਚੰਗੀ ਲੱਗਦੀ ਹੈ, ਕਿਉਂਕਿ ਗੁਰੂ ਵਸ ਪੈਂਦਾ ਆ ਨਾ, ਗੁਰੂ ਦੇ ਸ਼ਬਦ ਦੇ ਵਿੱਚ ਚਿੱਤ ਜੁੜ ਪੈਂਦਾ ਆ। ਸਤਿਗੁਰੂ ਕਹਿੰਦੇ ਤਜ ਅਭਿਮਾਨ ਛੁੱਟੈ ਤੇਰੀ ਬਾਕੀ। ਤਜ, ਤਜ ਦਾ ਅਰਥ ਹੈ ਛੱਡ ਕੇ, ਤਿਆਗ ਕੇ, ਜੱਜੇ ਨੂੰ ਸਿਹਾਰੀ ਕੇ ਦੇ ਅਰਥ ਨੇ। ਤਜ ਅਭਿਮਾਨ, ਅਭਿਮਾਨ ਦਾ ਅਰਥ ਹੈ ਹੰਕਾਰ। ਕਹਿੰਦੇ ਭਾਈ ਤੂੰ ਵੀ ਗੁਰੂ ਦੇ ਅੱਗੇ ਜਾ ਕੇ ਆਪਣਾ ਹੰਕਾਰ ਛੱਡ ਦੇ, ਛੁੱਟੈ ਤੇਰੀ ਬਾਕੀ। ਤੇਰੇ ਅੰਦਰੋਂ ਕ੍ਰੋਧ ਦੇ ਜਿਹੜੇ ਸੰਸਕਾਰ ਨੇ ਨਾ, ਉਹ ਮਿਟ ਜਾਣਗੇ, ਟੁੱਟ ਜਾਣਗੇ। ਜਿਹੜਾ ਉਹਨਾਂ ਦਾ ਲੇਖਾ ਹੈ ਉਹ ਮੁੱਕ ਜਾਏਗਾ, ਬਾਕੀ ਤੇਰਾ ਕੁਛ ਨਹੀਂ ਰਹੇਗਾ, ਬਿਲਕੁਲ ਬਕਾਇਆ ਤੇਰਾ ਮੁੱਕ ਜਾਵੇਗਾ, ਖਤਮ ਹੋ ਜਾਵੇਗਾ, ਜ਼ੀਰੋ ਹੋ ਜਾਵੇਗਾ।
ਪਰ ਉਹਦੇ ਲਈ ਹੁਣ ਹੰਕਾਰ ਛੱਡਣਾ ਪੈਣਾ। ਹੁਣ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਸੂਰਮਾ ਹੀ ਉਹ ਆ ਜਿਹੜਾ ਆਪਣਾ ਹੰਕਾਰ ਛੱਡ ਦਿੰਦਾ, ਮੈਂ ਮੇਰੀ ਛੱਡ ਦਿੰਦਾ, ਹਉਮੈ ਛੱਡ ਦਿੰਦਾ, ਵੀ ਸ਼ਾਇਦ ਮੇਰੇ ਕਰਕੇ ਹੀ ਕੁਛ ਆ, ਮੈਂ ਹੀ ਕੁਛ ਆ, ਜੇ ਮੈਂ ਆ ਤਾਂ ਆਹ ਏ, ਜੇ ਮੈਂ ਨਹੀਂ ਤਾਂ ਇਹ ਵੀ ਨਹੀਂ। ਇੱਦਾਂ ਕੁਛ ਨਹੀਂ ਹੁੰਦਾ, ਭੁਲੇਖਾ ਜਿਹਾ ਇੱਕ ਬਸ ਮਨ ਦੇ ਵਿੱਚੋਂ ਹੀ ਭੁਲੇਖਾ ਜਿਹਾ, ਆਹ ਹਾਡ ਮਾਸ ਨਾੜੀ ਕੋ ਪਿੰਜਰੇ ਦਾ ਭੁਲੇਖਾ ਜਿਹਾ ਬਣਿਆ ਵਾ ਵੀ ਮੈਂ ਕੁਛ ਹਾਂ। ਸਤਿਗੁਰੂ ਕਹਿੰਦੇ ਇਹਨੂੰ ਤਿਆਗ ਦੇ, ਆਪਣੇ ਆਪ ਨੂੰ ਤਿਆਗ, ਹਉਮੈ ਤਿਆਗ। ਕਹਿੰਦੇ ਸੋ ਸੂਰਾ ਬਰਿਆਮ ਜਿਨ ਵਿੱਚੋਂ ਦੁਸ਼ਟ ਅਹੰਕਰਨ ਮਾਰਿਆ। ਬਰਿਆਮ ਦਾ ਅਰਥ ਹੈ ਵੱਡਾ। ਕਹਿੰਦੇ ਉਹ ਸਭ ਤੋਂ ਵੱਡਾ ਸੂਰਮਾ ਇਸ ਸੰਸਾਰ ਦੇ ਵਿੱਚ ਕਹਾਉਂਦਾ ਹੈ ਜਿਹਨੇ ਆਪਣੇ ਅੰਦਰੋਂ ਦੁਸ਼ਟ ਹੰਕਾਰ ਨੂੰ ਮਾਰ ਲਿਆ ਹੈ। ਸੂਰਮਾ ਤੇ ਉਹੀ ਕਹਾਉਂਦਾ ਨਾ ਜਿਹੜਾ ਆਪਣੇ ਦੁਸ਼ਮਣ ਨੂੰ ਜਿੱਤ ਲੈਂਦਾ। ਹੁਣ ਸਤਿਗੁਰੂ ਕਹਿੰਦੇ ਜ਼ਿੰਦਗੀ ਦੇ ਦੁਸ਼ਮਣ ਵਿਕਾਰ ਨੇ, ਵਿਕਾਰਾਂ ਦੇ ਵਿੱਚੋਂ ਹਉਮੈ ਮੈਂ ਮੇਰੀ ਸਭ ਤੋਂ ਵੱਡੀ ਦੁਸ਼ਮਣ ਹੈ ਬੰਦੇ ਦੀ। ਕਰਾਹੀ ਹੀ ਇਹ ਪਾਉਂਦੀ ਹੈ ਇਹਨੂੰ ਬੰਦੇ ਨੂੰ, ਗਲਤ ਬੁਰਿਆਈਆਂ ਵਾਲੇ ਪਾਸੇ ਹੀ ਹਉਮੈ ਤੋਰਦੀ ਹੈ, ਮੈਂ ਮੇਰੀ ਤੋਰਦੀ ਹੈ। ਜਦੋਂ ਬੰਦਾ ਕਹਿੰਦਾ ਵੀ ਮੈਂ ਹੀ ਕੁਛ ਹਾਂ, ਬਸ ਉਦੋਂ ਸਮਝੋ ਵੀ ਇਹ ਗਿਆ, ਖਤਮ ਹੈ, ਮਿਟ ਜਾਂਦਾ ਆ। ਬੰਦੇ ਨੂੰ ਆਪ ਨੂੰ ਵੀ ਨਹੀਂ ਪਤਾ ਲੱਗਦਾ ਵੀ ਉਹ ਕਿੱਡੇ ਗਹਿਰੇ ਟੋਏ ਵਿੱਚ ਡਿੱਗਦਾ ਜਾ ਰਿਹਾ, ਕਿਉਂਕਿ ਮੈਂ ਮੇਰੀ ਹੈ ਨਾ। ਤੇ ਹੁਣ ਇੱਥੇ ਤੇ ਗੱਲ ਹੀ ਹੈ ਵੀ ਹੋਏ ਨਿਮਾਣਾ ਜੱਗ ਰਹੋ ਦੀ, ਇੱਥੇ ਤੇ ਗੱਲ ਹੀ ਹੈ ਵੀ ਰੇਣ ਹੋਤ ਸਭ ਜਾ ਕੀ। ਇੱਥੇ ਤੇ ਗੱਲ ਹੀ ਇਹ ਹੈ ਨਾ ਵੀ ਸਤਿਗੁਰੂ ਤੇਰੇ ਚਰਨਾਂ ਦੇ ਵਿੱਚੋਂ ਹੀ ਆ ਜੋ ਕੁਛ ਹੈ। ਆਪਣੇ ਆਪ ਨੂੰ ਨਿਭਾਉਣਾ, ਨਿਵਣਾ, ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ, ਇਹ ਇਹੀ ਸ਼ਿੰਗਾਰ ਬਣਾਉਣਾ ਬੰਦੇ ਨੇ। ਦੂਜਾ ਸ਼ਿੰਗਾਰ ਵੀ ਤਾਂ ਕਰਦਾ ਨਾ ਬੰਦਾ, ਲਿਸ਼ਕ ਪੁਸ਼ਕ ਦਾ ਵਧੀਆ, ਕਈ ਕਈ ਘੰਟੇ ਖੜਾ ਰਹਿੰਦਾ ਸ਼ੀਸ਼ੇ ਮੂਹਰੇ, ਸ਼ਿੰਗਾਰ ਕਰਦੇ ਆ ਨਾ, ਕਾਹਦੇ ਲਈ? ਵੀ ਸੋਹਣੇ ਦਿਸੀਏ। ਸ਼ਿੰਗਾਰ ਤਾਂ ਇਸੇ ਲਈ ਹੁੰਦਾ ਨਾ, ਨਹੀਂ ਸ਼ਿੰਗਾਰ ਕੌਣ ਕਰੇ ਜੇ ਇੱਦਾਂ ਨਾ ਹੋਵੇ। ਸੋਹਣੇ ਬਣਨ ਦੇ ਲਈ, ਸੋਹਣੇ ਦਿਸਣ ਦੇ ਲਈ ਸ਼ਿੰਗਾਰ ਕਰਦੇ ਹਾਂ ਅਸੀਂ। ਹੁਣ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਦੇ ਮਨ ਦਾ ਸ਼ਿੰਗਾਰ ਵੀ ਕਰ ਲੈ। ਬਾਹਰੋਂ ਤੇ ਬੂਥਾ ਸ਼ਿੰਗਾਰ ਲਿਆ, ਪਰ ਅੰਦਰੋਂ ਅੰਦਰੋਂ ਤੇ ਕਾਲਖ ਚੜ੍ਹੀ ਹੋਈ ਹੈ, ਗਿੱਟਿਆਂ ਤੱਕ ਮਲ ਮਲ ਚੜ੍ਹੀ ਹੋਈ ਹੈ, ਦੇਖ ਤਾਂ ਲੈ। ਕਹਿੰਦੇ ਇਹ ਇਸ ਮਨ ਦੀ ਕਾਲਖ ਕਦੋਂ ਲਾਹਵੇਂਗਾ? ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਇਹ ਤਾਂ ਮਲ ਲੱਗੀ ਹੋਈ ਹੈ, ਕਾਲਾ ਹੋਆ ਸਿਆਹ ਤੇ ਸ਼ਾਹ ਕਾਲਾ ਹੋਇਆ ਪਿਆ। ਹੁਣ ਸਤਿਗੁਰੂ ਦੀ ਨਜ਼ਰ ਵਿੱਚ ਸੋਹਣਾ ਕੌਣ ਹੈ? ਦੁਨੀਆ ਦੀ ਨਜ਼ਰ ਵਿੱਚ ਤੇ ਸੋਹਣਾ ਉਹ ਹੈ ਨਾ ਜਿਹਨੇ ਹਾਰ ਸ਼ਿੰਗਾਰ ਕੀਤਾ ਹੋਇਆ, ਲਿਬਾਸ ਪਹਿਨਿਆ ਹੋਇਆ, ਜਿਹਨੇ ਆਪਣਾ ਮੂੰਹ ਮੱਥਾ ਸਵਾਰਿਆ ਹੋਇਆ। ਦੁਨੀਆ ਤਾਂ ਉਹਨੂੰ ਸੋਹਣਾ ਕਹਿੰਦੀ ਹੈ ਕਿਉਂਕਿ ਦੁਨੀਆ ਆ। ਤੇ ਸਤਿਗੁਰੂ ਕਹਿੰਦੇ ਦੁਨੀਆ ਨਾਲ ਸਲਾਹ ਜੋ ਮਰ ਬੰਝਸੀ, ਇਹਦੀ ਛੱਡ ਸਲਾਹੁਤਾ ਕਰਨੀ ਕਹਿੰਦੇ ਤਾਂ ਮਰਨ ਵਾਲੀ ਹੈ, ਖਤਮ ਹੋਣ ਵਾਲੀ ਹੈ, ਬਿਨਸਣ ਵਾਲੀ ਹੈ। ਇਹ ਇਹਨੂੰ ਸਲਾਹ ਕੇ ਕੀ ਕਰਨਾ ਕਹਿੰਦੇ।
ਨਾ। ਸਤਿਗੁਰੂ ਕਹਿੰਦੇ ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਜਿਨ੍ਹਾਂ ਦਾ ਬੈਠਣਾ ਗੁਰੂ ਕੀ ਸੰਗਤ ਵਿੱਚ ਹੋ ਜਾਂਦਾ ਨਾ, ਉਹ ਗੁਰੂ ਦੀ ਨਜ਼ਰ ਵਿੱਚ ਸੋਹਣੇ ਹੈ। ਹੁਣ ਇਹ ਆਪਾਂ ਫੈਸਲਾ ਕਰਨਾ ਵੀ ਸੋਹਣੇ ਗੁਰੂ ਦੀ ਨਜ਼ਰ ਬਣ ਵਿੱਚ ਬਣਨਾ ਕਾ ਲੋਕਾਂ ਦੀ ਨਜ਼ਰ ਵਿੱਚ ਬਣਨਾ। ਜਿਹੜੇ ਪਿੱਠ ਘੁਮਾਉਣ ਦੇ ਉੱਤੇ ਹੀ ਮੂੰਹ ਵਿੰਗਾ ਜਿਹਾ ਕਰ ਲੈਂਦੇ ਆ ਵੀ ਲੈ ਐਵੇਂ ਵੱਡਾ ਸੋਹਣਾ ਬਣਿਆ ਫਿਰਦਾ, ਲੈ ਆਪਣੇ ਆਪ ਨੂੰ ਐਵੇਂ ਕਹਿੰਦੀ ਫਿਰਦੀ ਮੈਂ ਸੋਹਣੀ ਆ, ਭੂਤਨੀ ਜੀ ਹੈਗੀ। ਇੱਦਾਂ ਹੀ ਹੁੰਦੀਆਂ ਗੱਲਾਂ ਪਿੱਠ ਪਿੱਛੇ, ਹਰ ਕੋਈ ਇੱਕ ਦੂਜੇ ਲਈ ਇੱਦਾਂ ਹੀ ਕਰਦਾ, ਕੋਈ ਕਿਸੇ ਦਾ ਨਹੀਂ ਹੈ। ਆਪਣੇ ਆਪਣੇ ਅੰਦਰ ਵੇਖ ਲਓ, ਇੱਕ ਦੂਜੇ ਨੂੰ ਦੇਖ ਕੇ ਕੋਈ ਰਾਜੀ ਨਹੀਂ। ਪਰ ਜਦੋਂ ਸਤ ਸੰਗਤ ਵਿੱਚ ਬੈਠਾਂਗੇ ਤੇ ਗੁਰੂ ਦੀ ਨਜ਼ਰ ਵਿੱਚ ਸੋਹਣਾ ਹੀ ਉਹ ਹੈ ਜਿਹੜਾ ਗੁਰੂ ਕੀ ਸੰਗਤ ਵਿੱਚ ਟਿਕ ਜਾਂਦਾ ਆ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਸਾਧੂ ਸਤਿਗੁਰੂ ਦੀ ਸੰਗਤ ਵਿੱਚ ਜਿਹੜਾ ਬੈਠ ਜਾਂਦਾ, ਗੁਰੂ ਦੀ ਨਜ਼ਰ ਵਿੱਚ ਸਭ ਤੋਂ ਸੋਹਣਾ ਮਨੁੱਖ ਦੁਨੀਆ ਦਾ ਉਹ ਹੈ। ਹੁਣ ਗੁਰੂ ਦੀ ਨਜ਼ਰ ਵਿੱਚ ਸੋਹਣੇ ਪ੍ਰਵਾਨਗੀ ਲੈਣੀ ਹੈ ਕਿ ਲੋਕਾਂ ਦੇ ਵਿੱਚ, ਇਹ ਤੁਸੀਂ ਫੈਸਲਾ। ਉਹ ਉਹੀ ਲੋਕ ਨੇ ਬਾਅਦ ਵਿੱਚ ਬੁਰਿਆਈ ਵੀ ਪਿੱਠ ਉੱਤੇ ਉਹੀ ਕਰਦੇ ਨੇ। ਗੁਰੂ ਨੇ ਬੁਰਿਆਈ ਥੋੜ੍ਹੀ ਕਰਨੀ ਆ, ਗੁਰੂ ਜੀ ਨੇ ਤਾਂ ਚੰਗਿਆਈ ਹੀ ਦੇਣੀ ਆ ਤੇ ਚੰਗਿਆਈ ਹੀ ਪ੍ਰਾਪਤ ਹੋਣੀ ਹੈ। ਚੰਗਿਆਈ ਦੇ ਨਾਲ ਹੀ ਇਸ ਸੰਸਾਰ ਦੇ ਵਿੱਚ ਸੋਹਣਾ ਜੀਵਨ ਬਤੀਤ ਕਰਨਾ ਹੈ, ਬੁਰਿਆਈਆਂ ਦੇ ਨਾਲ ਨਹੀਂ। ਹੁਣ ਸਤਿਗੁਰੂ ਕਹਿੰਦੇ ਤਜ ਅਭਿਮਾਨ, ਹਉਮੈ ਹੰਕਾਰ ਛੱਡਣਾ ਪੈਣਾ, ਮੈਂ ਮੇਰੀ ਛੱਡਣੀ ਪੈਣੀ ਹੈ। ਰਣ ਦਰਗਾਹ ਤਉ ਸੀਜੈ ਭਾਈ। ਰਣ ਦਾ ਅਰਥ ਹੁੰਦਾ ਜੰਗ ਦਾ ਮੈਦਾਨ, ਉਹਨੂੰ ਕਹਿੰਦੇ ਨੇ ਰਣ। ਰਣ ਦੇ ਵਿੱਚ ਜੂਝਣ ਵਾਲਾ, ਜੰਗ ਦੇ ਮੈਦਾਨ ਵਿੱਚ। ਜੰਗ ਦਾ ਮੈਦਾਨ ਉਹ ਹੁੰਦਾ ਜਿੱਥੇ ਇੱਕ ਪਾਸੇ ਦੁਸ਼ਮਣ ਚੜ੍ਹ ਕੇ ਆਇਆ ਹੁੰਦਾ ਤੇ ਟਾਕਰਾ ਹੁੰਦਾ, ਆਪਸ ਵਿੱਚ ਟਕਰਾਉਂਦੇ ਨੇ ਸੂਰਮੇ, ਉਹਨੂੰ ਕਿਹਾ ਜਾਂਦਾ ਜੰਗ ਦਾ ਮੈਦਾਨ ਰਣ। ਹੁਣ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਰਣ ਦਰਗਹਿ ਤਉ ਸੀਜੇ ਭਾਈ, ਕਹਿੰਦੇ ਇਸ ਸੰਸਾਰ ਰਣ ਭੂਮੀ ਦੇ ਵਿੱਚ ਪ੍ਰਭੂ ਦੀ ਹਜ਼ੂਰੀ ਵਿੱਚ ਤਦੋਂ ਹੀ ਜਿੱਤਿਆ ਜਾਂਦਾ ਹੈ, ਭਾਵ ਕਿ ਕਾਮਯਾਬ ਹੋਇਆ ਜਾਂਦਾ ਹੈ, ਜੋ ਗੁਰਮੁਖ ਰਾਮ ਨਾਮ ਲਿਵ ਲਾਈ। ਇਸ ਸੰਸਾਰ ਜੰਗ ਦੇ ਵਿੱਚ ਤੂੰ ਤਾਂ ਹੀ ਜਿੱਤ ਸਕਦਾ ਜੇ ਤੇਰੇ ਕੋਲੇ ਨਾਮ ਹੈ, ਨਾਮ ਦੀ ਤਾਕਤ, ਕਿਉਂਕਿ ਤਾਕਤਵਰ ਹੀ ਜਿੱਤਦਾ ਨਾ ਮੈਦਾਨ ਦੇ ਵਿੱਚ, ਜੰਗ ਦੇ ਵਿੱਚ। ਜਦੋਂ ਜੰਗ ਲੱਗੀ ਹੈ ਉੱਥੇ ਤਾਕਤਵਰ ਹੋਣਾ ਚਾਹੀਦਾ ਆ। ਜਿਹੜਾ ਤਾਕਤਵਰ ਹੈ, ਜਿਹਦੇ ਕੋਲੇ ਵੱਧ ਤਾਕਤ ਹੈ, ਜ਼ੋਰ ਹੈ, ਉਹੀ ਜਿੱਤੇਗਾ, ਦੂਜਾ ਹਾਰ ਜਾਵੇਗਾ।
ਜੰਗ ਦਾ ਤਾਂ ਅਸੂਲ ਹੀ ਇਹ ਹੈ ਨਾ ਵੀ ਜਿਹੜਾ ਜੰਗ ਦੇ ਮੈਦਾਨ ਦੇ ਵਿੱਚ ਤਾਕਤ ਅਪਣਾਉਂਦਾ ਆ ਉਹ ਜਿੱਤਦਾ ਆ, ਦੂਜਾ ਹਾਰ ਜਾਂਦਾ ਆ। ਜਿਹੜਾ ਤਾਕਤ ਘੱਟ ਵਾਲਾ ਹੁੰਦਾ ਉਹ ਰਹਿ ਜਾਂਦਾ ਉਵੇਂ ਦਾ ਉਵੇਂ। ਹੁਣ ਗੁਰੂ ਪਾਤਸ਼ਾਹ ਜੀ ਵੀ ਕਹਿੰਦੇ ਭਾਈ ਜੋ ਗੁਰਮੁਖ ਰਾਮ ਨਾਮ ਲਿਵ ਲਾਈ, ਜਿਹੜਾ ਗੁਰੂ ਵੱਲ ਮੁਖ ਕਰਕੇ ਪਰਮੇਸ਼ਰ ਦੇ ਨਾਮ ਵਿੱਚ ਆਪਣੀ ਸੁਰਤ ਜੋੜ ਲੈਂਦਾ ਹੈ, ਲਿਵ ਜੋੜ ਲੈਂਦਾ ਹੈ, ਉਹ ਜੰਗ ਦੇ ਮੈਦਾਨ ਵਿੱਚ ਜਿੱਤ ਜਾਂਦਾ ਹੈ ਤੇ ਪ੍ਰਭੂ ਦੀ ਹਜ਼ੂਰੀ ਵਿੱਚ ਫੇਰ ਹੀ ਉਹ ਸ਼ਾਬਾਸ਼ੀ ਪਾਉਂਦਾ ਹੈ। ਰਹਿਤ ਰਹਿਤ ਰਹਿ ਜਾਹੇ ਵਿਕਾਰਾ, ਰਹਿੰਦੇ ਰਹਿੰਦੇ ਸਹਿਜੇ ਸਹਿਜੇ ਜਿਹੜੇ ਵਿਕਾਰ ਨੇ ਇਹ ਮੁੱਕ ਜਾਂਦੇ ਨੇ। ਦੇਖੋ ਇੱਕੋ ਲਖਤ ਕੁਝ ਵੀ ਨਹੀਂ ਹੁੰਦਾ ਹੁੰਦਾ। ਜੇ ਕਹੀਏ ਨਾ ਵੀ ਆਹ ਕੰਮ ਹੁਣੇ ਹੋ ਜੇ ਚੁਟਕੀ ਦੇ ਨਾਲ, ਉਹ ਨਹੀਂ ਹੁੰਦਾ। ਸਮਾਂ ਲੱਗਦਾ ਹਰੇਕ ਗੱਲ ਨੂੰ, ਹਰੇਕ ਕੰਮ ਨੂੰ, ਥੋੜ੍ਹਾ ਕਰਨਾ ਬਹੁਤਾ ਕਰਨਾ। ਰੋਟੀ ਇੱਕ ਬਣਾਉਣੀ ਹੈ, ਰੋਟੀਆਂ ਦਸ ਬਣਾਉਣੀਆਂ ਨੇ, ਸਮਾਂ ਲੱਗੇਗਾ। ਇਹ ਨਹੀਂ ਵੀ ਜੇ ਦਸ ਬਣਾਉਣ ਨੂੰ ਟਾਈਮ ਲੱਗੇਗਾ ਤੇ ਇੱਕ ਬਣਾਉਣ ਨੂੰ ਤਾਂ ਵੀ ਊਈਂ ਬਣ ਜੂ ਗੱਲਾਂ ਗੱਲਾਂ 'ਚ ਹੀ, ਨਹੀਂ ਬਣਨੀ। ਜੇ ਕੋਈ ਕੱਪੜਾ ਸੀਣ ਦਾ ਕੰਮ ਕਰਦਾ, ਉਹ ਕਹੇ ਵੀ ਬਸ ਵੀ ਕੱਪੜਾ ਹੁਣ ਕੱਟਤਾ ਤੇ ਸਿਉਂਤਾ ਜਾਊਗਾ, ਨਹੀਂ ਸਿਉਂਤਾ ਜਾਣਾ, ਟਾਈਮ ਲੱਗੇਗਾ, ਸਮਾਂ ਲੱਗੇਗਾ, ਉਹਨੂੰ ਦੇਣਾ ਪਵੇਗਾ ਸਮਾਂ। ਕੋਈ ਵੀ ਕੰਮ ਕਰਨਾ, ਫਸਲਬਾੜੀ ਹੈ, ਜ਼ਮੀਨਾਂ ਵਾਲੇ ਹਾਂ ਆਪਾਂ ਅਤੇ ਖੇਤੀਬਾੜੀ ਵਾਲੇ ਸਾਰੇ ਬੈਠੇ ਹਾਂ, ਅਤੇ ਜ਼ਮੀਨ ਫਸਲ ਤਾਂ ਤਾਂ ਹੀ ਪੈਦਾ ਹੋਵੇਗੀ ਨਾ ਜੇ ਉਹਦੇ ਵਿੱਚ ਬੀਜ ਪਾਵਾਂਗੇ। ਹੁਣ ਫਸਲ ਜ਼ਮੀਨ ਵਾਹ ਦਿੱਤੀ, ਵਾਹ ਕੇ ਰੱਖ ਦਿੱਤੀ, ਤਿਆਰੀ ਕਰ ਦਿੱਤੀ, ਬੀਜ ਦਾ ਗੱਟਾ ਵੀ ਕੋਲੇ ਰੱਖ ਦਿੱਤਾ ਲਿਆ ਕੇ ਕਿਆਰੇ ਦੇ, ਅਤੇ ਹੁਣ ਗੱਟਾ ਕੋਲੇ ਰੱਖੇ ਤੇ ਫਸਲ ਨਹੀਂ ਨਾ ਉੱਗਣ ਲੱਗੀ। ਜਾਂ ਬੀਜ ਪਾ ਵੀ ਦਿੱਤਾ, ਖਿਲਾਰ ਵੀ ਦਿੱਤਾ, ਵੀ ਲੈ ਖਿਲਾਰਤਾ ਅਤੇ ਘੜੀ ਮੁੜੀ ਆ ਕੇ ਦੇਖੀ ਜਾਵੇ ਵੀ ਕਿੱਡਾ ਕੁ ਹੋ ਗਿਆ, ਕਿੰਨਾ ਕੁ ਹੋ ਗਿਆ, ਕਿੰਨਾ ਕੁ ਹੋ ਗਿਆ। ਨਿਕਲੇ ਹੀ ਨਹੀਂ ਹਜੇ, ਕਿਤੇ ਮਿੱਟੀ 'ਚ ਤਾਂ ਨਾ ਦਬ ਗਿਆ ਹੋਵੇ, ਰੋੜੇ ਥੱਲੇ ਨਾ ਆ ਗਿਆ ਹੋਵੇ ਬੀਜ, ਕਿਤੇ ਉਹਨੂੰ ਕੱਢ ਕੱਢ ਕੇ ਬੀਜ ਇਕੱਲਾ ਇਕੱਲਾ ਦੇਖੀ ਜਾਵੇ, ਸਾਰੇ ਬੀਜ ਕਿਆਰਾ ਫਰੋਲ ਕੇ ਰੱਖ ਦੇਵੇ, ਉਹ ਬੀਜ ਥੋੜ੍ਹੀ ਪੈਦਾ ਹੋਣਾ ਫਿਰ, ਉਹ ਫਸਲ ਥੋੜ੍ਹੀ ਬਣਨੀ ਹੈ। ਸਮਾਂ ਤਾਂ ਦੇਣਾ ਪਵੇਗਾ ਨਾ, ਸਬਰ ਤਾਂ ਕਰਦੇ ਆ ਨਾ ਉੱਥੇ ਵੀ। ਛੇ ਛੇ ਮਹੀਨਿਆਂ ਦੀ ਫਸਲ ਹੁੰਦੀ ਹੈ, ਛੇ ਛੇ ਮਹੀਨੇ, ਚਾਰ ਚਾਰ ਮਹੀਨੇ ਆਹ ਠੰਡ ਦੀ ਰੁੱਤ ਦੇ ਵਿੱਚ ਜਾਗਣਾ ਪੈਣਾ, ਪਾਣੀ ਲਾਉਣਾ ਪੈਂਦਾ। ਜਿਹੜਾ ਪਾਣੀ ਵਿੱਚ ਪੈਰ ਰੱਖਣ ਨੂੰ ਦਿਲ ਨਹੀਂ ਕਰਦਾ, ਪਾਣੀ ਨਾਂ ਸੁਣ ਕੇ ਜਿਹਨੂੰ ਠੰਡ ਚੜ੍ਹ ਜਾਂਦੀ ਹੈ, ਉਹ ਸੋਚ ਕੇ ਵੇਖੋ ਪਾਣੀ ਵਿੱਚ ਜਾਣਾ ਪੈਂਦਾ ਆ, ਨੱਕੇ ਮੋੜਨੇ ਪੈਂਦੇ ਆ, ਰੇਹਾਂ ਸਪਰੇਹਾਂ ਦੇਣੀਆਂ ਪੈਂਦੀਆਂ ਫਸਲ ਨੂੰ, ਬਿਮਾਰੀਆਂ ਤੋਂ ਹੋਰ ਘਾਟਾਂ ਤੋਂ ਸਾਰਾ ਕੁਛ ਕਰਨਾ ਪੈਂਦਾ। ਇਹ ਥੋੜ੍ਹੀ ਹੈ ਵੀ ਇਕੱਲਾ ਬੀਜ ਪਾਇਆ ਅਤੇ ਜੀ ਫਸਲ ਹੋ ਗਈ, ਦੂਜੇ ਦਿਨ ਸਵੇਰੇ ਉੱਠ ਕੇ ਵੱਢ ਲਵਾਂਗੇ, ਨਹੀਂ, ਇੱਦਾਂ ਨਹੀਂ ਹੋਣਾ। ਸਮਾਂ ਤਾਂ ਹਰੇਕ ਚੀਜ਼ ਨੂੰ ਹੈ ਨਾ, ਰੋਟੀ ਖਾਣ ਨੂੰ ਵੀ ਤਾਂ ਸਮਾਂ ਲੱਗਦਾ ਨਾ। ਇਹ ਥੋੜ੍ਹੀ ਹੈ ਵੀ ਇਕੱਠੀ ਫੜੀ ਅਤੇ ਇੱਕ ਵਾਰੀ 'ਚ ਸਾਰੀਆਂ ਸਿੱਟ ਲਈਆਂ ਅੰਦਰ, ਨਾ, ਬੁਰਕੀ ਬੁਰਕੀ ਤੋੜ ਕੇ ਖਾਵਾਂਗੇ ਤਾਂ ਹਜ਼ਮ ਵੀ ਹੋਵੇਗੀ, ਸਹੀ ਸਿਹਤ ਵੀ, ਐਨਰਜੀ ਮਿਲੇਗੀ, ਤਾਕਤ ਮਿਲੇਗੀ।
ਤਰੀਕਾ ਹੈ ਨਾ ਹਰੇਕ ਕੰਮ ਦਾ। ਛੋਟੇ ਤੋਂ ਛੋਟਾ ਕੁਝ ਵੀ ਕੰਮ ਕਰਨਾ, ਹਰੇਕ ਕੰਮ ਕਰਨ ਦਾ ਆਪੋ ਆਪਣਾ ਤਰੀਕਾ ਹੈ, ਸਮਾਂ ਦੇਣਾ ਪੈਂਦਾ। ਹੁਣ ਸਤਿਗੁਰੂ ਕਹਿੰਦੇ ਰਹਿਤ ਰਹਿਤ ਰਹਿ ਜਾਹੇ ਵਿਕਾਰਾ, ਗੁਰ ਪੂਰੇ ਕੈ ਸ਼ਬਦ ਅਪਾਰਾ। ਬੇਅੰਤ ਵਿਕਾਰ ਨੇ ਜਿਹੜੇ ਸਹਿਜੇ ਸਹਿਜੇ ਮਨੁੱਖ ਦੇ ਮਨ ਦੇ ਵਿੱਚੋਂ ਦੂਰ ਹੋ ਜਾਂਦੇ ਨੇ, ਹੌਲੀ ਹੌਲੀ ਇੱਕ ਇੱਕ ਕਰਕੇ ਦੂਰ ਹੋ ਜਾਂਦੇ ਆ। ਤੇ ਜਦੋਂ ਪੂਰੇ ਗੁਰੂ ਦੇ ਸ਼ਬਦ ਵਿੱਚ ਜੁੜ ਜਾਈਦਾ ਹੈ, ਗੁਰ ਪੂਰੇ ਕੈ ਸ਼ਬਦ ਅਪਾਰਾ, ਸ਼ਬਦ ਵਿੱਚ ਜੁੜਿਆ, ਜਦੋਂ ਸ਼ਬਦ ਵਿੱਚ ਜੁੜ ਜਾਈਦਾ ਉਦੋਂ ਉਹ ਵਿਕਾਰ ਮੁੱਕ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਰਾਤੇ ਰੰਗ ਨਾਮ ਰਸ ਮਾਤੇ, ਉਹ ਮਨੁੱਖ ਪਰਮਾਤਮਾ ਦੇ ਨਾਮ ਪਿਆਰ ਦੇ ਵਿੱਚ ਰੰਗ ਜਾਂਦੇ ਨੇ। ਨਾਨਕ ਹਰ ਗੁਣ ਹਰ ਗੁਰ ਕੀਨੀ ਦਾਤੇ, ਕਹਿੰਦੇ ਹੇ ਨਾਨਕ, ਜਿਨ੍ਹਾਂ ਨੂੰ ਗੁਰੂ ਨੇ ਹਰੀ ਨਾਮ ਦੀ ਦਾਤ ਦਿੱਤੀ ਹੈ, ਬਖਸ਼ੀ ਹੈ, ਉਹ ਸੱਚੇ ਨਾਮ ਦੇ ਵਿੱਚ ਮਸਤ ਹੋ ਜਾਂਦੇ ਨੇ, ਲੱਗ ਜਾਂਦੇ ਨੇ। ਫਿਰ ਉਹਨਾਂ ਦਾ ਜੀਵਨ ਜਿਹੜਾ ਹੈ ਉਹ ਭਾਈ ਸੋਹਣਾ ਬਣ ਜਾਂਦਾ, ਸੁਹੇਲਾ ਬਣ ਜਾਂਦਾ ਹੈ। ਸਤਿਗੁਰੂ ਦੀ ਪਾਵਨ ਬਾਣੀ ਦੇ ਨਾਲ ਜੁੜ ਆਪਣਾ ਜੀਵਨ ਵੀ ਅਸੀਂ ਸੋਹਣਾ ਬਣਾਈਏ। ਇਸ ਸੰਸਾਰ ਤੋਂ ਜਾਣ ਤੋਂ ਪਹਿਲਾਂ ਪਹਿਲਾਂ ਪਰਮੇਸ਼ਰ ਦਾ ਨਾਮ ਸਾਡੇ ਮਨ ਵਿੱਚ ਵਸ ਜਾਵੇ, ਫੇਰ ਹੀ ਸਾਡਾ ਇਹ ਮਨੁੱਖਾ ਜਨਮ ਸੁਹੇਲਾ ਹੈ, ਫੇਰ ਹੀ ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ, ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ।